ਇਹ ਮਠਿਆਈਆਂ ਜੋ ਕਿ ਇੱਕ ਇਨਸਾਨ ਦੇ ਹੱਥ ਤੋਂ ਬਣੀਆਂ, ਉਹ ਸਾਰੀਆਂ ਆਪਾਂ ਬੰਦ ਕਰਾਂਗੇ। ਇਹਨਾਂ ਦਾ ਪਰਹੇਜ਼, ਅਗਰ ਇਹਨਾਂ ਦਾ ਪਰਹੇਜ਼ ਨਹੀਂ ਕਰਾਂਗਾ ਤਾਂ ਜਿਵੇਂ ਡਾਕਟਰ ਸਾਹਿਬ ਨੇ ਬੋਲਿਆ, ਹਾਰਟ ਅਟੈਕ ਦੇ ਆਉਣ ਦੇ ਸਭ ਤੋਂ ਵੱਡੇ ਚਾਂਸ ਆਪਾਂ ਨੂੰ ਰੋਕ ਨਹੀਂ ਸਕਦੇ। ਇਹ ਪਰਹੇਜ਼ ਬਹੁਤ ਜ਼ਰੂਰੀ ਹੈ। ਔਰ ਇੱਕ ਚੀਜ਼ ਇਹਦੇ ਵਿੱਚ ਖਾਸ ਚੀਜ਼ ਆ, ਇਹ ਨੁਸਖਾ ਦਾ ਫਾਰਮੂਲਾ ਜਿਹੜਾ ਵਰਤਣਾ ਵਰਤਣਾ, ਔਰ ਇਹਦੇ 'ਚ ਖਾਸ ਚੀਜ਼ ਇਹ ਕਿ ਤੁਸੀਂ ਆਪਣੀਆਂ ਲੱਤਾਂ ਨੂੰ ਹੌਟ ਕੰਪਰੈਸ ਜ਼ਰੂਰ ਕਰੋ।
ਹੌਟ ਕੰਪਰੈਸ?
ਮਤਲਬ ਗਰਮ ਪਾਣੀ ਦੀ ਟਕੋਰ।
ਠੀਕ ਹੈ।
ਰਾਤ ਨੂੰ ਸੌਣ ਤੋਂ ਪਹਿਲਾਂ ਅ, ਘੱਟੋ ਘੱਟ ਵੀਹ ਲੀਟਰ ਵਾਲੀ ਬਾਲਟੀ ਬਾਲਟੀ ਪਾਣੀ ਵਾਲੀ ਹੋਵੇ, ਉਹਨੂੰ ਗਰਮ ਗਰਮ ਲੱਤਾਂ ਡੁਬੋ ਕੇ ਰੱਖੋ।
ਠੀਕ ਹੈ, ਮਤਲਬ ਜਿੰਨੇ ਕਿ ਤੁਸੀਂ ਪਾਣੀ ਝੱਲ ਸਕਦੇ ਹੋ।
ਝੱਲ ਸਕਦੇ ਹੋ। ਉਦੋਂ ਬਾਅਦ 'ਚ ਸੌਣ ਲੱਗਿਆਂ ਤੁਹਾਡੀਆਂ ਲੱਤਾਂ ਉੱਪਰ ਹੋਣੀਆਂ ਚਾਹੀਦੀਆਂ, ਮਤਲਬ ਕਿ ਜਿਹੜਾ ਸਰਾਣਾ, ਜਿਵੇਂ ਕਿ ਤੁਹਾਡੇ ਸਿਰ ਦੇ ਨਾਲੋਂ ਲੱਤਾਂ ਇੰਨੀਆਂ ਕੁ ਉੱਚੀਆਂ ਹੋਣ।
ਠੀਕ ਹੈ।
ਕਿਉਂ ਇਹ ਉੱਚੀਆਂ ਦਾ ਕਾਰਨ ਕਿਉਂ, ਮੈਂ ਤਾਂ ਕਿਸੇ ਦੱਸਦਾ, ਕਿਉਂਕਿ ਬਲੱਡ ਰੁਕਿਆ ਹੋਇਆ। ਹੁਣ ਜਦੋਂ ਉੱਚੀਆਂ ਰੱਖਾਂਗੇ ਤਾਂ ਰਾਤ ਨੂੰ ਉਹ ਬਲੱਡ ਜਿਹੜਾ ਤੁਹਾਡਾ ਹੌਲੀ ਹੌਲੀ, ਧੀਰੇ ਧੀਰੇ, ਹੌਲੀ ਹੌਲੀ ਉਹ ਵਾਪਸ ਆ ਜਾਊਗਾ। ਸਵੇਰ ਤੱਕਰ ਤੁਹਾਡੀਆਂ ਉਹ ਗੰਢਾਂ ਨਹੀਂ ਬਣਨਗੀਆਂ।